ਆਪਣੀ ਟੀਮ ਨਾਲ ਮੀਟਿੰਗ ਰੱਖੀ ਹੈ, ਜਿਹਦੇ ਵਿੱਚ ਆਏ ਹੋਏ ਸਾਰੇ ਐਮਸੀ ਸਾਹਿਬਾਨ, ਕਮਲਜੀਤ ਸਿੰਘ ਲੱਦੜ ਪ੍ਰਧਾਨ ਜੀ, ਰਜੀਤ ਮਹਿਤਾ ਜੀ ਬਲਾਕ ਪ੍ਰਧਾਨ, ਐਮਸੀ ਰਣਵੀਰ ਕਾਕਾ ਜੀ, ਨਰਿੰਦਰ ਵਰਮਾ ਜੀ ਐਮਸੀ, ਗਿੰਨੀ ਬਿਜਨ ਜੀ, ਹਰਦੀਪ ਨੀਨੂ ਜੀ, ਰਵਿੰਦਰ ਬੱਬੂ ਜੀ, ਵੇਦ ਪ੍ਰਕਾਸ਼ ਜੀ, ਸਾਡੇ ਅੰਕਲ ਹੀਰਾ ਲਾਲ ਜੀ, ਭਰਪੂਰ ਅੰਕਲ ਐਮਸੀ ਸਾਡੇ ਅਮਰੀਸ਼ ਕਾਲੀਆ ਜੀ ਪ੍ਰਧਾਨ ਹੈ ਜੋ ਕਿ ਦੁਸਹਿਰਾ ਕਮੇਟੀ ਦੇ, ਸੁਨੀਲ ਟੰਡਨ ਜੀ ਤੇ ਸਾਰੇ ਹੀ ਆਏ ਹੋਏ ਜਿਹੜੇ ਸਾਡੇ ਪਤਵੰਤੇ ਸੱਜਣ ਸ਼ਹਿਰ ਦੀ, ਮੈਂ ਕਹੂੰਗਾ ਕਾਂਗਰਸ ਹੀ ਬੈਠੀ ਹੈ ਇੱਥੇ, ਔਰ ਸੁਸਾਇਟੀ ਦੇ ਮੈਂਬਰ ਜਿਹੜੇ 5763 ਮੈਂਬਰ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜਾ ਸਾਡਾ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ 16 member ਖੜੇ, ਇੰਨੀ ਟਫ ਸਿਚੁਏਸ਼ਨ ਦੇ ਬਾਵਜੂਦ ਬੜਾ ਅੱਛਾ ਰਿਜ਼ਲਟ ਆਇਆ। 16 ਚੋਂ ਸਾਡੇ 9 ਮੈਂਬਰ ਜਿਹੜੇ ਆਏ ਨੇ। ਜੇ ਇੱਕ ਗੱਲ ਦੇਖਿਆ ਜਾਵੇ, ਕੰਪੈਰੀਜ਼ਨ ਕੀਤਾ ਜਾਵੇ ਲਾਸਟ ਟਾਈਮ ਦੇ ਹਿਸਾਬ ਨਾਲ, ਤਾਂ ਉਹ ਪਹਿਲਾਂ ਵੀ ਬੀਜੇਪੀ ਕੋਲ 10 ਸੀਗੇ ਮੈਂਬਰ, ਹੁਣ ਵੀ 10 ਨੇ। ਤਾਂ ਮੈਂ ਇੱਕ ਵਾਰੀ ਕਲੈਪਿੰਗ ਚਾਹੁੰਦਾ ਉਹਨਾਂ ਵਾਸਤੇ ਜਿਹੜੇ ਸਾਡੇ
ਇੱਕ ਮਿੰਟ ਖੜ੍ਹ ਜਾਓ, ਪਿਕਚਰ
ਸੰਜੂ ਜੀ, ਥੋੜਾ ਜਿਹਾ ਇੱਧਰਲੇ ਪਾਸੇ ਆ ਜਾਓ।
ਆਜੋ ਪ੍ਰਧਾਨ ਮਿੰਟੂ ਜੀ, ਕਿੱਧਰ ਆਓ?
ਹਾਂਜੀ।
ਮਿੰਟੂ ਜੀ ਨਾਲ ਆਓ।
ਆਏ ਜੀ।
ਮਿੰਟੂ ਜੀ ਨੂੰ ਆਉਣ ਦੇ ਇੱਕ ਮਿੰਟ ਪ੍ਰਧਾਨ ਜੀ।
ਅੱਛਾ ਜੀ।
ਹੀਰਾ ਜੀ ਆ ਰਹੀ।
ਬਸ ਠੀਕ ਹੈ ਜੀ।
ਚਲੋ।
ਤਾਂ ਹੁਣ ਤੱਕ ਕਈ ਵਾਰੀ ਐਸਾ ਰਿਹਾ, ਇੱਕ ਮੈਂਬਰ ਟੁੱਟ ਕੇ ਉੱਧਰ ਚਲੇ ਜਾਂਦਾ, ਕਦੇ ਕੋਈ ਉੱਧਰ ਮੈਂਬਰ ਟੁੱਟ ਕੇ ਜਾਂਦਾ। ਤੁਸੀਂ ਕਿੰਨੇ ਕੁ ਆਸ਼ਵਸਤ ਹੋ ਵੀ ਇਸ ਵਾਰ ਤੁਹਾਡਾ ਮੈਂਬਰ ਕੋਈ ਉੱਧਰ ਹੀ ਜਾਊਗਾ ਜਾਂ ਤੁਸੀਂ ਕੋਈ ਮੈਂਬਰ ਨਹੀਂ ਲਓਗੇ ਇਸ ਵਾਰ? ਇਸ ਚਰਚਾ ਸ਼ਹਿਰ 'ਚ ਬਹੁਤ ਹੋ ਰਹੀ ਹੈ, ਤੁਸੀਂ ਕਿੰਨੇ ਕੁ ਆਸ਼ਵਸਤ ਹੋ ਕੋਈ ਮੈਂਬਰ ਨਹੀਂ ਜਾਵੇਗਾ?
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨਾਲੋਂ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਡੇ ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ ਤੁਸੀਂ ਸਾਥੀ ਆਏ ਹੋ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਸਾਡਾ ਸਾਥ ਦਿੱਤਾ। ਸਾਡੀ ਜਿਹੜੀ ਗੱਲ ਹੈ, ਸਾਡੀ ਜਿਹੜੀ ਸੋਚ ਹੈ, ਉਸ ਨੂੰ ਲੋਕਾਂ ਤੱਕ ਪਹੁੰਚਦੀ ਕਰਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਰੋਲ ਰਿਹਾ। ਤੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਕਿਉਂਕਿ ਜਿਹੜੀ ਹਾਲ ਹੀ ਵਿੱਚ AS management trust ਦੀ ਜੋ ਇਲੈਕਸ਼ਨ ਹੋ ਕੇ ਹਟੀ ਹੈ, ਉਹਦੇ ਸੰਬੰਧ ਵਿੱਚ ਹੈ। ਪਹਿਲਾਂ ਤਾਂ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਦਾ ਇਸ ਗੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਬੜੀ ਸ਼ਾਂਤੀਪੂਰਵਕ, ਕਿਉਂਕਿ ਇਹ ਸੋਸ਼ਲ ਇਲੈਕਸ਼ਨ ਆ, ਇੱਕ ਤਿਉਹਾਰ ਵਰਗਾ ਦਿਨ ਸੀਗਾ ਸਾਡੇ ਲਈ, ਔਰ ਸਾਰਿਆਂ ਨੇ ਬੜੇ ਆਪਣੇ ਘਰਾਂ ਚੋਂ ਆ ਕੇ ਬਾਹਰ ਗਰਮੀ ਦੇ ਬਾਵਜੂਦ ਵੀ ਵੋਟ ਕੀਤਾ ਔਰ ਸ਼ਾਂਤੀਪੂਰਵਕ ਇਲੈਕਸ਼ਨ ਹੋਈ ਹੈ। ਇਹਦੇ ਨਾਲ ਖੰਨਾ ਦੀ ਜਿਹੜੀ ਸਾਡੀ ਭਾਈਚਾਰਕ ਸਾਂਝ ਆ, ਉਹ ਮਜ਼ਬੂਤ ਹੋਈ ਹੈ। ਔਰ ਉਹਦੇ ਨਾਲ ਨਾਲ ਸਾਰੇ ਜਿਹੜੇ ਸਾਡੇ ਮੈਨੇਜਮੈਂਟ ਦੇ ਵਿੱਚ ਜੇਤੂ ਰਹੇ ਨੇ ਉਮੀਦਵਾਰ, ਉਹਨਾਂ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਔਰ ਖਾਸ ਕਰਕੇ ਵਿਜ਼ਨਰੀ ਪੈਨਲ ਦੇ ਸਾਡੇ 9 ਮੈਂਬਰ ਜਿੱਤੇ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਕੋਈ ਮਹਿਲਾਵਾਂ ਜਿਹੜੀਆਂ ਇਲੈਕਸ਼ਨ ਲੜੀਆਂ ਅੱਗੇ ਹੋ ਕੇ, ਔਰ ਇਸ ਇਲੈਕਸ਼ਨ ਦੇ ਵਿੱਚ ਦੋ ਮਹਿਲਾ ਸਾਡੀਆਂ ਜਿਹੜੀਆਂ ਨੇ ਉਹ ਜੇਤੂ ਜਿਹੜੀਆਂ ਨੇ ਹੋਈਆਂ ਨੇ। ਇਹ ਵੀ ਇੱਕ ਬਹੁਤ, ਮੈਂ ਸਮਝਦਾ ਕਿ ਖਾਸ ਕਰਕੇ ਮਹਿਲਾਵਾਂ ਦੇ ਲਈ ਇੱਕ ਬਹੁਤ ਅੱਛੀ ਸ਼ੁਰੂਆਤ ਹੋਈ ਹੈ। ਔਰ ਖਾਸ ਕਰਕੇ ਸਾਡੇ ਵਿਜ਼ਨਰੀ ਪੈਨਲ ਵਿੱਚੋਂ ਸਾਡੇ ਭੈਣ ਜੀ ਸ਼ਾਲੂ ਕਾਲੀਆ ਜੀ, ਜਿਹੜੇ ਕਿ ਸਭ ਤੋਂ ਵੱਧ ਵੋਟਾਂ ਲੈ ਕੇ ਦੂਜੇ ਨੰਬਰ 'ਤੇ ਰਹੇ ਨੇ, ਔਰ ਮੈਨੂੰ ਲੱਗਦਾ ਕਿ ਸਾਰੇ ਸ਼ਹਿਰ ਨੇ ਹੀ ਉਹਨਾਂ ਨੂੰ ਵੋਟ ਕੀਤਾ। ਇਹ ਵੀ ਇੱਕ ਬੜੀ ਅੱਛੀ ਔਰ ਮਾਣ ਦੀ ਗੱਲ ਹੈ, ਕਿਉਂਕਿ ਇਹ ਪਰਿਵਾਰ ਸਾਡਾ ਹੀਰਾ ਲਾਲ ਜੀ ਦਾ, ਔਰ ਜਿਹੜਾ ਕਿ ਹਮੇਸ਼ਾ ਹੀ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨਾਲ ਜੁੜਿਆ ਰਿਹਾ। ਤੋ ਇਹ ਇੱਕ ਨਵੀਂ ਸ਼ੁਰੂਆਤ ਹੋਈ ਹੈ ਖੰਨੇ ਦੇ ਇਤਿਹਾਸ ਦੇ ਅੰਦਰ, ਖਾਸ ਕਰਕੇ ਸਾਡੇ ਸਕੂਲ ਕਾਲਜਸ ਦੇ ਇਸ ਮੈਨੇਜਮੈਂਟ ਨੂੰ ਲੈ ਕੇ। ਔਰ ਇਹਦੇ ਨਾਲ ਨਾਲ ਮੈਂ ਕਹਾਂਗਾ ਕਿ ਜਿਸ ਤਰੀਕੇ ਨਾਲ ਇਸ ਵਾਰ ਖਾਸ ਕਰਕੇ ਮੌਜੂਦਾ ਜਿਹੜੀ ਸਾਡੀ ਬਦਲਾਅ ਵਾਲੀ ਸਰਕਾਰ ਦੇ ਸਮੇਂ 'ਚ, ਜਿਹੜੀ ਮੌਜੂਦਾ ਸਰਕਾਰ ਜਿਹੜੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਇਹ ਸੰਸਥਾਵਾਂ ਨੂੰ ਹਥਿਆਉਣ ਦੀ ਕੋਸ਼ਿਸ਼ ਕੀਤੀ, ਜਿਸ ਤਰੀਕੇ ਨਾਲ ਉਹਨਾਂ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਔਰ ਖਾਸ ਕਰਕੇ 3 ਮਹੀਨੇ ਇਹਨਾਂ ਚੋਣਾਂ ਨੂੰ ਲਟਕਾਇਆ ਗਿਆ, ਜਿਹਦੀ ਕੋਈ ਵਜ੍ਹਾ ਨਹੀਂ ਸੀਗੀ, ਬੇਵਜ੍ਹਾ ਇਹਨਾਂ ਚੋਣਾਂ ਦੇ ਵਿੱਚ ਅਟਕਲਾਂ ਪਾ ਕੇ, ਇਹਦੇ 'ਚ ਅੜਿੱਕੇ ਪਾ ਕੇ ਇਹਨਾਂ ਚੋਣਾਂ ਨੂੰ ਅੱਗੇ ਕੀਤਾ ਗਿਆ। ਔਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਸੋਹਨ ਸਾਹਿਬ ਨੇ ਵੱਡੇ ਵੱਡੇ ਦੋਸ਼ ਲਾਏ ਔਰ ਜਿੱਥੇ ਉਹਨਾਂ ਨੇ ਇੱਕ ਤੀਜਾ ਪੈਨਲ ਖੜ੍ਹਾ ਕੀਤਾ, ਮੁਬਾਰਕਬਾਦ ਆ, ਕੋਈ ਐਸੀ ਗੱਲ ਨਹੀਂ, ਹਰ ਇੱਕ ਨੂੰ ਹੱਕ ਆ ਕਿ ਉਹ ਇਹ ਡੈਮੋਕ੍ਰੇਸੀ ਦੇ ਵਿੱਚ ਉਹ ਇਲੈਕਸ਼ਨ ਲੜ ਸਕਦੇ ਨੇ। ਪਰ ਉਹਨਾਂ ਨੇ ਜਿਸ ਤਰੀਕੇ ਨਾਲ ਵੱਡੇ ਵੱਡੇ ਘਪਲਿਆਂ ਦੇ ਦੋਸ਼ ਲਾਏ ਔਰ ਇੱਥੋਂ ਤੱਕ ਕਿਹਾ ਕਿ ਇਹ ਜਿਹੜੀਆਂ ਸੰਸਥਾਵਾਂ ਨੇ, ਕੋਈ ਕਹਿ ਰਿਹਾ 120 ਸਾਲ ਪੁਰਾਣੀਆਂ ਨੇ, ਕੋਈ ਕਹਿ ਰਿਹਾ 100 ਸਾਲ ਪੁਰਾਣੀਆਂ ਨੇ, ਇੱਕ ਤਰ੍ਹਾਂ ਦਾ ਮਜ਼ਾਕ ਕੀਤਾ ਗਿਆ। ਹਾਲਾਂਕਿ ਜਿਹੜੇ ਸਾਡੇ ਪੁਰਖੇ ਨੇ ਉਹਨਾਂ ਨੇ ਇੱਕ ਅੱਛੀ ਸੋਚ ਲੈ ਕੇ ਇਹਨਾਂ ਦਾ ਗਠਨ ਕੀਤਾ ਔਰ ਇਹ ਇੱਕ ਐਸੀ ਸੰਸਥਾ ਜਿਹਨੂੰ ਲੋਕ ਚੁਣਦੇ ਨੇ। ਸੋ ਉਹਨਾਂ ਨੇ ਇੱਕ ਤਰ੍ਹਾਂ ਦਾ ਇੱਕ ਮਤਲਬ ਸ਼ੜਯੰਤਰ ਰਚਣ ਦੀ ਕੋਸ਼ਿਸ਼ ਕੀਤੀ, ਲੋਕਾਂ 'ਚ ਭਰਮ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਵੀ ਇਹ ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਗੱਲ ਵੀ ਕਦੇ ਇਹ ਪੈਨਲ ਕਾਂਗਰਸ ਪੱਖੀ ਪੈਨਲ ਹੁੰਦਾ, ਕਦੇ ਬੀਜੇਪੀ ਪੱਖੀ ਪੈਨਲ ਬਣ ਜਾਂਦਾ। ਸੋ ਉਹਨਾਂ ਨੇ ਜਿਸ ਤਰੀਕੇ ਦੀ ਬਦਲਾਵ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਇਨਕਲਾਬ ਲੈ ਕੇ ਆਵਾਂਗੇ ਔਰ ਮੈਂ ਕਹਿਣਾ ਚਾਹੁੰਦਾ ਕਿ ਜਿੱਥੇ ਉਹਨਾਂ ਨੇ ਵੱਡੇ ਵੱਡੇ ਇਹ ਦੋਸ਼ ਲਾਏ, ਕੀ ਅੱਜ ਉਹ ਇਹ ਜਿਹੜਾ ਮੈਂਡੇਟ ਆਇਆ, ਕੀ ਉਹ ਸੱਚੇ ਨੇ ਜਾਂ ਇਹ ਸ਼ਹਿਰ ਦੇ ਲੋਕ ਜਿਹੜੇ ਜਿਨ੍ਹਾਂ ਨੇ ਐਡਾ ਵੱਡਾ ਮੈਂਡੇਟ ਦਿੱਤਾ, ਅੱਜ ਉਹਨਾਂ ਨੂੰ ਇਸ ਗੱਲ ਦੇ ਉੱਤੇ ਸਪਸ਼ਟੀਕਰਨ ਦੇਣਾ ਚਾਹੀਦਾ। ਔਰ ਜਿਹੜੀ ਘਪਲਿਆਂ ਦੀ ਗੱਲ ਕੀਤੀ ਹੈ, ਅੱਜ ਉਹਨਾਂ ਦੀ ਸਰਕਾਰ ਆ, ਉਹ ਕਿਉਂ ਨਹੀਂ ਇਹਨਾਂ ਗੱਲਾਂ ਦਾ ਉਹ ਇਨਕੁਆਇਰੀ ਕਿਉਂ ਨਹੀਂ ਕਰਾ ਲੈਂਦੇ? ਇਹਦੇ ਉੱਤੇ ਕੋਈ ਨਾ ਕੋਈ ਜਾਂਚ ਕਿਉਂ ਨਹੀਂ ਬਿਠਾ ਦਿੰਦੇ ਤਾਂ ਕਿ ਪਤਾ ਲੱਗ ਜੇ ਵੀ ਕਿਹੜਾ ਕੋਈ ਘਪਲਾ ਹੋਇਆ, ਕਿਹੜੀ ਕੋਈ ਇਸ ਤਰ੍ਹਾਂ ਦੀ ਕੋਈ ਗਲਤ ਗੱਲ ਹੋਈ ਹੈ। ਸੋ ਕਦੇ ਵੀ ਇਹ ਗੱਲ ਸੋਚੀ ਨਹੀਂ ਜਾ ਸਕਦੀ। ਕਿੰਨੇ ਸਾਲ ਤੋਂ ਇਹ ਸੰਸਥਾਵਾਂ ਜਿਹੜੀਆਂ ਜਿਹਨੂੰ ਲੋਕ ਚੁਣ ਕੇ ਜ਼ਿੰਮੇਵਾਰੀ ਦਿੰਦੇ ਨੇ ਔਰ ਜਿਹੜੇ ਲੋਕ ਚੁਣ ਕੇ ਆਉਂਦੇ ਨੇ, ਉਹ ਇਸ ਗੱਲੋਂ ਬਹੁਤ ਜ਼ਿਆਦਾ ਸਮਝਦਾਰ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦਾ ਪਤਾ ਹੁੰਦਾ ਔਰ ਕਦੇ ਵੀ ਇਹ ਗੱਲ ਸੋਚੀ ਨਹੀਂ ਜਾ ਸਕਦੀ ਵੀ ਇਹਨਾਂ ਸੰਸਥਾਵਾਂ ਦੇ ਵਿੱਚ ਕੋਈ ਜਿਹਦੇ 'ਚ ਕਰਪਸ਼ਨ ਇਨਵੋਲਵਡ ਹੋਵੇ ਜਾਂ ਜਿਹਦੇ 'ਚ ਕੋਈ ਪੈਸੇ ਦਾ ਲੈਣ ਦੇਣ ਦੀ ਗੱਲ ਹੋਵੇ, ਉਹ ਕਦੇ ਵੀ ਇਹ ਕਦੇ ਨਾ ਹੋਈ ਹੈ, ਨਾ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀ ਕਦੇ ਗੱਲ ਹੋਊਗੀ। ਬੜੇ ਸਾਫ਼ ਸੁਥਰੇ ਤਰੀਕੇ ਨਾਲ ਪਿਛਲੀਆਂ 3 ਟਰਮਾਂ ਤੋਂ ਕਾਂਗਰਸ ਪੱਖੀ ਪੈਨਲ ਜਿਹੜਾ ਸਾਡਾ ਉਹ ਕੰਮ ਕਰਦਾ ਆ ਰਿਹਾ। 3 ਸਾਲ ਸ਼ਮਿੰਦਰ ਸਿੰਘ ਮਿੰਟੂ ਹੋਰਾਂ ਦੀ ਅਗਵਾਈ 'ਚ ਸਾਡਾ ਪੈਨਲ ਜਿਹੜਾ ਉਹ ਕੰਮ ਕਰਦਾ ਰਿਹਾ ਔਰ ਬੜੇ ਮਾਰਕੇ ਦੇ ਬੜੇ ਵੱਡੇ ਪੱਧਰ ਤੇ ਇਹਨਾਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਲਈ, ਇਨਫਰਾਸਟ੍ਰਕਚਰ ਨੂੰ ਬਿਲਡ ਕਰਨ ਦੇ ਲਈ ਅਸੀਂ ਕੰਮ ਕਰਦੇ ਰਹੇ ਹਾਂ। ਔਰ ਇਹਨਾਂ ਨੇ ਜਿੱਥੇ ਪੜ੍ਹਾਈ ਲਿਖਾਈ ਨੂੰ ਜ਼ਿਆਦਾ ਤਰਜੀਹ ਦਿੱਤੀ, ਉਹਦੇ ਨਾਲ ਨਾਲ ਸਪੋਰਟਸ ਨੂੰ ਵੀ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਔਰ ਹੋਰ ਜਿਹੜੀਆਂ ਕਲਚਰਲ ਐਕਟੀਵਿਟੀਜ਼ ਨੇ, ਬੱਚਿਆਂ ਦੇ ਵਿੱਚ ਕੌਨਫੀਡੈਂਸ ਭਰਨ ਦੇ ਲਈ, ਸਟਾਫ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ। ਹਾਲਾਂਕਿ ਬੜਾ ਟਫ ਜਿਹੜਾ ਇੱਕ ਜਿਹੜਾ ਚੈਲੰਜ ਸੀਗਾ, ਉਸ ਨੂੰ ਵੀ ਪਾਰ ਕਰਦੇ ਹੋਏ ਇਹਨਾਂ ਨੇ 3 ਸਾਲ ਇਹਦੀ ਵਧੀਆ ਸੇਵਾ ਸੰਭਾਲ ਕੀਤੀ ਹੈ। ਸੋ ਇਸ ਕਰਕੇ ਇਹਦੇ 'ਚ ਆਪਣੀ ਨਿੱਜੀ ਰਾਜਨੀਤੀ ਵਿੱਚ ਲੈ ਕੇ ਆਉਣੀ ਇਹ ਬਹੁਤ ਜ਼ਿਆਦਾ ਨਿੰਦਣਯੋਗ ਗੱਲ ਆ। ਮੈਂ ਵੀ MLA ਰਿਹਾ, ਮੰਤਰੀ ਵੀ ਰਿਹਾ, ਅਸੀਂ ਕਦੇ ਵੀ ਆਪਣੀ ਕੋਈ ਨਿੱਜੀ ਜਿਹੜੀ ਕੋਈ ਰਾਜਨੀਤੀ ਆ ਉਹਦੇ 'ਚ ਕਦੇ ਵੀ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ ਔਰ ਹਮੇਸ਼ਾ ਇਹੀ ਗੱਲ ਕਹੀ ਆ ਕਿ ਇਹਨਾਂ ਸੰਸਥਾਵਾਂ ਨੂੰ ਹੋਰ ਵਧੀਆ ਕਿਵੇਂ ਕੀਤਾ ਜਾਵੇ, ਇਹਨਾਂ ਦੇ ਵਿੱਚ ਚੰਗੀਆਂ ਫੈਸਿਲਿਟੀਜ਼ ਕਿਵੇਂ ਲਿਆਂਦੀਆਂ ਜਾਣ, ਇਹ ਸਾਡਾ ਮੋਟਿਵ ਰਿਹਾ ਵਾ। ਸੋ ਇਸ ਕਰਕੇ ਜਿਸ ਤਰੀਕੇ ਨਾਲ ਸੌਂਦ ਸਾਹਿਬ ਨੇ ਇਸ ਵਾਰ ਇੱਕ ਨਿਵੇਕਲੀ ਸ਼ੁਰੂਆਤ ਕੀਤੀ ਆ, ਜਿਹਦਾ ਕਿ ਜਵਾਬ ਲੋਕਾਂ ਨੇ ਉਹਨਾਂ ਦਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਦਿੱਤਾ। ਸੋ ਇਹ ਉਹਨਾਂ ਨੂੰ ਸਮਝ ਲੈਣੀ ਚਾਹੀਦੀ ਹੈ ਗੱਲ। ਔਰ ਜਿੱਥੋਂ ਤੱਕ ਇਲੈਕਸ਼ਨ ਦਾ ਸਵਾਲ ਆ, ਕਿਉਂਕਿ ਜਿਹੜਾ ਮੈਂਡੇਟ ਆਇਆ ਅਸੀਂ ਉਹਦਾ ਵੀ ਸਵਾਗਤ ਕਰਦੇ ਹਾਂ, ਕਿਉਂਕਿ ਲੋਕ ਰਾਜ ਦੇ ਵਿੱਚ ਜੋ ਮੈਂਡੇਟ ਲੋਕਾਂ ਦਾ ਹੁੰਦਾ, ਅਸਲ ਉਹ ਉਹਨੂੰ ਸਰਬ ਪ੍ਰਵਾਨਿਤ ਜਿਹੜਾ ਕਰਨਾ ਹਰੇਕ ਦੇ ਲਈ ਲਾਜ਼ਮੀ ਹੁੰਦਾ। ਸੋ ਇਸ ਕਰਕੇ ਸਾਡੇ 9 ਮੈਂਬਰ ਜਿੱਤੇ ਨੇ।
ਔਰ ਮੈਂਡੇਟ ਜਿਹੜਾ ਵਾ ਕਿ ਕਿਸੇ ਵੀ ਪੈਨਲ ਨੂੰ ਕਲੀਅਰ ਕੱਟ ਨਹੀਂ ਆਇਆ। 10 ਮੈਂਬਰ ਬੀਜੇਪੀ ਦੇ ਜਿੱਤੇ ਨੇ ਔਰ ਉਹਦੇ ਨਾਲ ਨਾਲ ਇੱਕ ਮੈਂਬਰ ਜਿਹੜੇ ਸਾਡੇ ਬੀਬੀ ਜੀ।
ਮੰਤਰੀ ਸਾਹਿਬ, ਇੱਕ ਮਿੰਟ। ਮੰਤਰੀ ਸਾਹਿਬ, ਇੱਕ ਮਿੰਟ ਜੀ, ਇੱਥੇ ਤੁਹਾਨੂੰ ਇਹਦੇ ਨਾਲ ਜੁੜਦਾ ਸਵਾਲ ਹੈ। ਦੇਖੋ, ਪ੍ਰਧਾਨ ਜੀ ਨੇ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਕਹੀ ਵੀ ਜੇ ਅਸੀਂ ਜਿੱਤਦੇ ਹਾਂ ਤਾਂ ਅਸੀਂ ਸੰਸਥਾਵਾਂ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ। ਦੇਖੋ, ਤੁਹਾਡਾ ਪੈਨਲ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ, ਬੀਜੇਪੀ ਵਾਲੇ ਵੀ ਐਕਸਪੀਰੀਅੰਸ। ਚਲੋ ਹੁਣ ਮੈਂਡੇਟ ਕਿਸੇ ਨੂੰ ਨਹੀਂ ਮਿਲਿਆ, ਦੋਨਾਂ ਦੀ ਗੱਲ ਸੁਣੋ। ਕੀ ਆਪਾਂ ਜਿਹੜੀ ਗੱਲ ਕਹੀ ਸੀ ਅੱਗੇ ਲੈ ਕੇ ਜਾਣ ਲਈ, ਬਾਹਰੋਂ ਸਮਰਥਨ ਨਹੀਂ ਕੀਤਾ ਜਾ ਸਕਦਾ, ਮਿਲ ਜੁਲ ਕੇ ਨਹੀਂ ਚੱਲਿਆ ਜਾ ਸਕਦਾ?
ਮੈਂ ਇਹੀ ਕਹਿ ਰਿਹਾ,
ਸ਼ਹਿਰ ਦੇ ਹਿੱਤ ਲਈ ਇਹ ਗੱਲ ਹੋ ਸਕਦੀ ਹੈ?
ਮੇਰੀ ਗੱਲ ਪੂਰੀ ਹੋ ਲੈਣ ਦਿਓ ਕਿ ਇੱਕ ਜਿਹੜਾ ਆਮ ਆਦਮੀ ਪਾਰਟੀ ਪੈਨਲ ਜਿਹੜਾ ਸੀਗਾ, ਉਹਦੇ ਵਿੱਚੋਂ ਸਾਡੇ ਸਤਿਕਾਰਯੋਗ ਬੀਬੀ ਜੀ, ਇਹ ਵੀ ਚੰਗੀ ਸ਼ੁਰੂਆਤ ਹੋਈ ਹੈ ਕਿ ਦੋ ਬੀਬੀਆਂ ਮਹਿਲਾਵਾਂ ਸਾਡੀਆਂ ਇਹਨਾਂ ਸੰਸਥਾਵਾਂ ਦੇ ਵਿੱਚ ਕਾਮਯਾਬ ਹੋਈਆਂ ਨੇ। ਤੋ ਜਿਹੜਾ ਸ਼ਹਿਰ ਦਾ ਮੈਂਡੇਟ ਆਇਆ, ਉਹ ਕਿਸੇ ਨੂੰ ਵੀ ਕਲੀਅਰ ਕੱਟ ਨਹੀਂ ਹੈਗਾ, ਪਰ ਅਸੀਂ ਨਹੀਂ ਚਾਹੁੰਦੇ ਵੀ ਇਹਦੇ 'ਚ ਕੋਈ ਡਿਲੇ ਹੋਵੇ, ਇਲੈਕਸ਼ਨ ਜਿਹੜੀ ਆ ਲਿੰਗਰ ਔਨ ਹੋਵੇ, ਜਿਵੇਂ ਪਿੱਛੇ ਇਹਨਾਂ ਦੀ ਝਾੜੂ ਦੀ ਸਰਕਾਰ ਦੇ ਸਮੇਂ 'ਚ ਇਲੈਕਸ਼ਨਾਂ ਅੱਗੇ ਹੁੰਦੀਆਂ ਰਹੀਆਂ ਨੇ ਔਰ ਅੜਿੱਕੇ ਪੈਂਦੇ ਰਹੇ ਨੇ, ਜਿਹਦੇ 'ਚ ਜਿਹੜੇ ਸਾਡਾ ਸਟਾਫ ਆ ਜਾਂ ਸਾਡੇ ਸਕੂਲ ਦੇ ਬੱਚੇ ਨੇ, ਸਟੂਡੈਂਟਸ ਨੇ, ਉਹਨਾਂ ਦਾ ਜਿਹੜਾ ਵਾ ਉਹ ਅਸੀਂ ਨਹੀਂ ਚਾਹੁੰਦੇ ਵੀ ਕੋਈ ਕਿਸੇ ਤਰੀਕੇ ਨਾਲ ਵੀ ਕੋਈ ਨੁਕਸਾਨ ਹੋਵੇ। ਸੋ ਅਸੀਂ ਸਾਰਿਆਂ ਨੇ ਫੈਸਲਾ ਕੀਤਾ, ਸਾਡੇ ਜਿਹੜੇ ਸੀਨੀਅਰ ਮੈਂਬਰ ਨੇ, ਕਿਉਂਕਿ ਪਿਛਲੇ ਜਿਹੜੇ ਸਾਡੇ 10 ਮੈਂਬਰ ਇਸ ਮੈਨੇਜਮੈਂਟ ਦੇ ਵਿੱਚ ਸੀਗੇ, ਜਿਹਦੇ ਚੋਂ 6 ਮੈਂਬਰ ਵਾਪਸ ਚੁਣ ਕੇ ਆਏ ਨੇ ਔਰ ਉਹਦੇ ਨਾਲ ਨਾਲ 3 ਮੈਂਬਰ ਜਿਹੜੇ ਨੇ ਨਵੇਂ ਚੁਣ ਕੇ ਆਏ ਨੇ, ਜਿਹਦੇ 'ਚ ਨਵੀਨ ਥੰਮਣ ਜੀ ਸਾਡੇ ਪਹਿਲਾਂ ਵੀ ਮੈਂਬਰ ਰਹੇ ਨੇ, ਪਰ ਪਿਛਲੀ ਵਾਰ ਉਹ ਮੈਂਬਰ ਨਹੀਂ ਸੀਗੇ, ਉਹ ਵੀ ਮੈਂਬਰ ਚੁਣੇ ਗਏ ਨੇ। ਸੋ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਇੰਸਟੀਟਿਊਸ਼ਨਸ ਜਿਹੜੇ ਇੰਸਟੀਟਿਊਟਸ ਨੇ ਸਾਡੇ, ਉਹਨਾਂ ਦੇ ਵਡੇਰੇ ਹਿੱਤਾਂ ਦੇ ਲਈ, ਸਕੂਲ ਕਾਲਜਸ ਦੀ ਅਸੀਂ ਹੋਰ ਮਜ਼ਬੂਤੀ ਨੂੰ ਦੇਖਦੇ ਹੋਏ ਅਸੀਂ ਇਹ ਫੈਸਲਾ ਕੀਤਾ ਕਿ ਜਦੋਂ ਵੀ ਇਲੈਕਸ਼ਨ ਇਹ ਆਊਗੀ, ਜਦੋਂ ਇਲੈਕਸ਼ਨ ਦਾ ਦਿਨ ਆਏਗਾ, ਸਾਡਾ ਜਿਹੜਾ ਪੈਨਲ ਆ, ਵਿਜ਼ਨਰੀ ਪੈਨਲ, ਜਿਹਦੇ 'ਚ 9 ਮੈਂਬਰ ਨੇ, ਅਸੀਂ ਆਪਣਾ ਕੈਂਡੀਡੇਟ ਨਹੀਂ ਖੜ੍ਹਾ ਕਰਾਂਗੇ। ਬੀਜੇਪੀ ਜਿਹੜਾ ਪੱਖੀ ਪੈਨਲ ਆ, ਉਹਨਾਂ ਕੋਲ 10 ਮੈਂਬਰ ਨੇ। ਉਹ 10 ਮੈਂਬਰਾਂ ਦੇ ਵਿੱਚ ਅਗਰ ਕੋਈ ਆਪਣਾ ਜਿਹਨੂੰ ਵੀ ਪ੍ਰਧਾਨ ਬਣਾਉਣਾ ਚਾਹੁੰਦੇ ਨੇ, ਜਿਹਨੂੰ ਉਹ ਜਨਰਲ ਸੈਕਟਰੀ ਬਣਾਉਣਾ ਚਾਹੁੰਦੇ ਨੇ, ਜਿਹਨੂੰ ਕੋਈ ਅਹੁਦਾ ਦੇਣਾ ਚਾਹੁੰਦੇ ਨੇ, ਉਹ ਦੇਣ, ਸਾਡਾ ਉਹਦੇ 'ਚ ਕੋਈ ਦਖਲ ਨਹੀਂ ਹੋਏਗਾ। ਲੇਕਿਨ ਅਸੀਂ ਇਸ ਮੈਨੇਜਮੈਂਟ ਟਰਸਟ ਦੇ ਵੱਡੇ ਹਿੱਤਾਂ ਲਈ ਔਰ ਸ਼ਹਿਰ ਦੇ ਹਿੱਤ ਦੇ ਨੂੰ ਦੇਖਦੇ ਹੋਏ ਅਸੀਂ ਆਪਣਾ ਉਮੀਦਵਾਰ ਕਿਸੇ ਵੀ ਅਹੁਦੇ ਲਈ ਨਹੀਂ ਖੜ੍ਹਾ ਕਰਾਂਗੇ ਔਰ ਇਲੈਕਸ਼ਨ ਜਿਹੜੀ ਆ ਉਹਨਾਂ ਦੀ ਜਿਹੜੀ ਯੂਨੈਨਿਮਸ ਹੋ ਜਾਏਗੀ ਔਰ ਉਹ ਫਿਰ ਆਪਣਾ ਜਿਹੜਾ ਵਾ ਉਹ ਕਾਰਜ ਜਿਹੜਾ ਸੰਭਾਲਣਗੇ ਔਰ ਉਸ ਤੋਂ ਬਾਅਦ ਬਤੌਰ ਇੱਕ ਜ਼ਿੰਮੇਵਾਰ ਆਪੋਜੀਸ਼ਨ ਦੇ ਤੌਰ 'ਤੇ ਸਾਡਾ ਪੈਨਲ ਉੱਥੇ ਕੰਮ ਕਰੇਗਾ। ਅਗਰ ਕੋਈ ਅੱਛਾ ਫੈਸਲਾ ਹੋਏਗਾ ਤਾਂ ਉਹਦਾ ਅਸੀਂ ਸਮਰਥਨ ਕਰਾਂਗੇ। ਅਗਰ ਸਾਨੂੰ ਲੱਗੇਗਾ ਕਿ ਇਹ ਜਿਹੜੀਆਂ ਸੰਸਥਾਵਾਂ ਦੇ ਹੱਕ ਵਿੱਚ ਨਹੀਂ ਆ ਕੋਈ ਗੱਲ, ਕੋਈ 19-21 ਹੋ ਰਹੀ ਆ, ਕੋਈ ਕਿਤੇ ਕੋਈ ਇਸ ਤਰ੍ਹਾਂ ਦਾ ਕੋਈ ਕੰਮ ਹੋ ਰਿਹਾ ਜਿਹਦੇ ਨਾਲ ਸਾਡੇ ਇਹਨਾਂ ਅਦਾਰਿਆਂ ਨੂੰ ਨੁਕਸਾਨ ਹੋ ਸਕਦਾ, ਤਾਂ ਫਿਰ ਸਾਡਾ ਜਿਹੜਾ ਵਾ ਪੈਨਲ, ਜਿਹੜਾ ਸਾਡਾ 9 ਮੈਂਬਰ ਜਿਹੜੇ ਨੇ ਸਾਡੇ, ਉਹ ਉਹਦਾ ਸਮਰਥਨ ਨਹੀਂ ਕਰਨਗੇ, ਉਹ ਉਹਦਾ ਵਿਰੋਧ ਕਰਨਗੇ ਔਰ ਉਹਨੂੰ ਠੀਕ ਕਰਨ ਲਈ ਜਿਹੜੇ ਰੂਲਿੰਗ ਧਿਰ ਹੈਗੀ ਆ ਉਹਨੂੰ ਅਸੀਂ ਮਜਬੂਰ ਕਰਾਂਗੇ। ਸੋ ਦੂਸਰੀ ਗੱਲ ਹੈ ਕਿ ਇਲੈਕਸ਼ਨ ਨੂੰ ਲੈ ਕੇ ਇਹ ਸਾਡੇ ਵਿਜ਼ਨਰੀ ਪੈਨਲ ਦਾ ਇੱਕ ਸਪਸ਼ਟ ਸਟੈਂਡ ਹੈ ਕਿ ਅਸੀਂ ਉਹਨਾਂ ਦੀ ਇਲੈਕਸ਼ਨ ਵਿੱਚ ਕੋਈ ਅੜਿੱਕਾ ਨਹੀਂ ਬਣਾਂਗੇ। ਠੀਕ ਹੈ, ਉਹਨਾਂ ਦੇ 10 ਮੈਂਬਰ ਨੇ, ਉਹਨਾਂ ਦੀ ਮੈਜੋਰਟੀ ਹੈਗੀ ਆ ਔਰ ਕਲੀਅਰ ਕੱਟ ਮੈਂਡੇਟ ਕਿਸੇ ਕੋਲ ਨਹੀਂ ਹੈਗਾ, ਪਰ ਇਸ ਚੀਜ਼ ਨੂੰ ਦੇਖਦੇ ਹੋਏ ਤਾਂ ਕਿ ਕੋਈ ਸਾਡੇ ਸਕੂਲ ਕਾਲਜਸ ਦਾ ਨੁਕਸਾਨ ਨਾ ਹੋਵੇ, ਤਾਂ ਉਸ ਨੂੰ ਦੇਖਦੇ ਹੋਏ ਅਸੀਂ ਫੈਸਲਾ ਕੀਤਾ ਕਿ ਅਸੀਂ ਉਹਦੇ ਵਿੱਚ ਕੋਈ ਵੀ ਆਪਣਾ ਉਮੀਦਵਾਰ ਕਿਸੇ ਵੀ ਪਦ ਅਹੁਦੇ ਲਈ ਅਸੀਂ ਨਹੀਂ ਖੜਾ ਕਰਾਂਗੇ।
Good job sir, ਮੰਤਰੀ ਸਾਹਿਬ, ਤੁਹਾਡੀ ਬਹੁਤ ਵਧੀਆ ਸੋਚ ਹੈ ਜਿਹੜਾ ਤੁਸੀਂ ਇਸ ਤਰ੍ਹਾਂ ਸੋਚਿਆ।
ਲੇਕਿਨ ਸਰ, ਉਹਨਾਂ ਦੇ ਉਮੀਦਵਾਰ ਜਦੋਂ ਖੜਾ ਹੁੰਦਾ ਪ੍ਰੈਜ਼ੀਡੈਂਟ ਲਈ, ਉਹਦੀ VOTING ਹੋਣੀ ਹੈ, ਤੁਸੀਂ ਉਹ VOTING ਦੇ ਵਿੱਚ ਯੈਸ ਕਰੋਗੇ ਜਾਂ ਨੋ ਕਰੋਗੇ?
ਜਦੋਂ ਅਸੀਂ ਆਪਣਾ ਕੈਂਡੀਡੇਟ ਹੀ ਨਹੀਂ ਲਾਉਣਾ।
ਨਹੀਂ, ਤੁਸੀਂ VOTING ਤਾਂ ਹੋਏਗੀ ਸਰ, ਉੱਥੇ ਹੱਥ ਖੜਾ ਕਰਕੇ
ਜੇ ਅਸੀਂ ਕੈਂਡੀਡੇਟ ਹੀ ਲਾਉਣਾ ਜੀ,
VOTING
ਜਦੋਂ ਉਹਨਾਂ ਦਾ ਕੈਂਡੀਡੇਟ ਹੋਊਗਾ, ਉਹਦੀ VOTING ਹੋਈ ਫਿਰ।
ਨਹੀਂ, ਇਹ ਨਹੀਂ ਹੁੰਦਾ ਹੁੰਦਾ।
ਅੱਛਾ, ਆਪੋਜੀਸ਼ਨ ਕੋਈ ਕੈਂਡੀਡੇਟ।
ਜਦੋਂ ਕੋਈ ਕੈਂਡੀਡੇਟ ਹੋਏਗਾ, VOTING ਤਾਂ ਉਹਦੇ ਨਾਲ ਹੀ ਹੋਏਗੀ ਨਾ ਜੀ।
ਹਾਂ, ਠੀਕ ਹੈ, ਹਾਂ, ਠੀਕ ਹੈ।
ਸਾਹਿਬ, ਵਧੀਆ ਵਧੀਆ ਸੋਚ ਹੈ ਤੁਹਾਡੀ ਇਹ, ਤੁਸੀਂ ਬਹੁਤ ਵਧੀਆ ਸੋਚਿਆ,
ਅਨਪੋਜ਼ਡ ਹੋ ਜਾਏਗਾ ਜੀ, ਉਹ ਅਨਪੋਜ਼ਡ ਹੋ ਜਾਏਗਾ।
ਹਾਂ, ਬਿਲਕੁਲ, ਅਸੀਂ ਨਹੀਂ ਚਾਹੁੰਦੇ ਕਿ ਇਹ ਇਲੈਕਸ਼ਨ ਦੇ ਵਿੱਚ ਕੋਈ ਡਿਲੇ ਹੋਵੇ।
ਸਿੱਖਿਆ ਸੰਸਥਾਵਾਂ ਲਈ ਬਹੁਤ ਵਧੀਆ ਸੋਚਿਆ ਤੁਹਾਡੀ ਇਹ।
ਅਸੀਂ ਲੋਕਾਂ ਦੇ ਜਿਹੜਾ ਮੈਂਡੇਟ ਆ, ਉਹਨਾਂ ਦਾ ਜਿਹੜਾ ਉਹਨਾਂ ਦੀ ਜਿਹੜੀ ਇੱਕ ਵੋਟ ਜਿਹੜੀ ਪਾਈ ਆ ਲੋਕਾਂ ਨੇ, ਉਹਦਾ ਅਸੀਂ ਮਾਨ ਸਨਮਾਨ ਕਰਦੇ ਹਾਂ ਔਰ ਅਸੀਂ ਚਾਹਾਂਗੇ ਕਿ ਅਸੀਂ ਸਾਡਾ ਜਿਹੜਾ ਪੈਨਲ ਆ ਉਹ ਪੋਜ਼ਿਟਿਵਿਟੀ ਲਈ ਔਰ ਇਹਨਾਂ ਅਦਾਰਿਆਂ ਦੇ ਹੋਰ ਵਡੇਰੇ ਹਿੱਤਾਂ ਲਈ ਕੰਮ ਕਰੇ।
ਮੰਤਰੀ ਸਾਹਿਬ, ਇੱਕ ਸਵੇਰ ਦੀ
ਇੱਕ ਸਵਾਲ ਸਰ ਮਿੰਟੂ ਜੀ ਨੂੰ ਹੈ, ਮਿੰਟੂ ਜੀ ਵਾਸਤੇ। ਸਰ, ਹੁਣੇ ਹੁਣੇ ਪ੍ਰੈਸ ਨੂੰ ਡੇਵਿਡ ਸਾਹਿਬ ਨੇ ਸਟੇਟਮੈਂਟ ਦਿੱਤੀ ਹੈ ਵੀ ਮੈਂ ਵਿਜ਼ਨਰੀ ਪੈਨਲ ਦੇ ਵਿੱਚੋਂ ਆਊਟ ਹੁੰਦਾ, ਮੇਰੇ ਨਾਲ ਉਹਨਾਂ ਨੇ ਵਰਡ ਯੂਜ਼ ਕੀਤਾ ਫਰਾਡ ਹੋਇਆ, ਫਰਾਡੂਲੈਂਟ ਐਕਟੀਵਿਟੀ ਉਹਨਾਂ ਨੇ ਵਰਡ ਯੂਜ਼ ਕੀਤਾ ਤੇ ਮੇਰੇ ਵੱਲੋਂ ਇਹ ਸਟੇਟਮੈਂਟ ਹੈ, ਮੈਂ ਵਿਜ਼ਨਰੀ ਪੈਨਲ ਚੋਂ ਨਿਕਲਿਆ, ਮੇਰੇ ਨਾਲ ਮੇਰੇ ਮੈਂਬਰਾਂ ਨੇ ਫਰਾਡ ਕੀਤਾ ਹੈ। ਇਹ ਕੀ ਕਿਉਂ ਉਹਨਾਂ ਨੇ ਇਲਜ਼ਾਮ ਲਾਉਣ ਦੀ ਲੋੜ ਪਈ
ਦੇਖੋ, ਅੱਜ ਦੀ ਜਿਹੜੀ ਪ੍ਰੈਸ, ਮੈਂ ਦੱਸਦਾ,
ਸਰ, ਇਹੋ ਜਿਹੀ ਕੋਈ
ਇਹਨਾਂ ਦੇ?
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹ ਇੱਕ ਤਾਂ ਖਾਸ ਕਰਕੇ ਸਾਡੇ ਜਿਹੜੇ ਮਹਿਲਾ ਮੈਂਬਰ ਬਣੇ ਨੇ ਉਹਨਾਂ ਨੂੰ ਸਨਮਾਨ ਕਰਨ ਦੇ ਲਈ ਹੈ ਔਰ ਉਸ ਤੋਂ ਬਾਅਦ ਜਿਹੜੀ ਇਲੈਕਸ਼ਨ ਅੱਗੇ ਆ ਰਹੀ ਹੈ ਉਹਦੇ ਲਈ ਆ।
ਇਹ ਪੈਨਲ ਸੀ ਨਾ ਇਹਨਾਂ ਦਾ।
ਇਹਦਾ ਜਵਾਬ ਅਸੀਂ ਕਿਤੇ ਫੇਰ ਪ੍ਰੈਸ ਕਾਨਫਰੰਸ ਕਰਕੇ ਉਹ ਦੇਵਾਂਗੇ।
ਠੀਕ ਹੈ ਜੀ, ਠੀਕ
ਅੱਜ ਠੀਕ ਨਹੀਂ ਲੱਗਦਾ।
Thank you, thank you sir, thank you ਜੀ,
ਅੱਜ ਜਿਹੜਾ ਮੇਨ ਮੇਰਾ ਮਸਲਾ ਹੈਗਾ ਉਹ ਜਿਹੜੇ ਇਹ ਇਲੈਕਸ਼ਨ ਹੋਈ ਆ, ਸਾਰਿਆਂ ਨੂੰ ਮੁਬਾਰਕਬਾਦ ਦੇਣ ਵਾ ਤਾਂ ਕਿ ਅਸੀਂ ਹੋਰ ਵਧੀਆ ਇਹਦੇ ਵਿੱਚ ਆਪਣਾ ਜਿਹੜਾ ਵਾ ਉਹ ਰੋਲ ਅਦਾ ਕਰ ਸਕੀਏ।
ਠੀਕ ਹੈ ਜੀ।
Thank you sir, thank you so much.
thank you ਜੀ, thank you so much ਜੀ,
ਮੰਤਰੀ ਸਾਹਿਬ, ਇੱਕ ਸਵੇਰ ਦੀ ਈਡੀ ਦੀ ਰੇਡ ਚੱਲ ਰਹੀ ਹੈ, ਇੱਕ ਸਾਬਕਾ ਮੰਤਰੀ ਨਜ਼ਦੀਕੀ ਰਾਜਦੀਪ ਸਿੰਘ ਰਹੇ ਆ। ਸਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਮੈਂ ਪਹਿਲਾਂ ਕਹਿ ਕੇ ਹਟਿਆ ਵੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਕਿਸੇ ਹੋਰ ਕੰਮ ਦੇ ਲਈ ਨਹੀਂ ਹੈਗੀ। ਕੋਈ ਕਿਤੇ ਰੇਡ ਹੋਈ ਹੈ, ਕਿਤੇ ਨਹੀਂ ਰੇਡ ਹੋਈ, ਉਹਦਾ ਇਸ ਅੱਜ ਦੀ ਪ੍ਰੈਸ ਕਾਨਫਰੰਸ ਨਾਲ ਕੋਈ ਸੰਬੰਧ ਨਹੀਂ ਹੈਗਾ। ਸੋ ਇਸ ਕਰਕੇ ਮੈਂ ਖਿਮਾ ਚਾਹਾਂਗਾ, ਮਾਫੀ ਚਾਹਾਂਗਾ ਕਿ ਮੈਂ ਇਹਦੇ ਬਾਰੇ ਹੋਰ ਕੋਈ ਗੱਲ ਨਹੀਂ ਕਰਾਂਗਾ।
Thank you ਜੀ, thank you.